ਤੁਹਾਡਾ ਸਾਰਿਆਂ ਦਾ ਸਵਾਗਤ ਤੇ ਮੈਂ ਸਵਰਨ ਸਿੰਘ ਦਾਨੇਵਾਲੀਆ ਤੁਹਾਡੇ ਨਾਲ ਇਸ ਵਕਤ ਇੱਕ ਅਹਿਮ ਮਸਲੇ ਨੂੰ ਲੈ ਕੇ ਹਾਜ਼ਰ ਹੋਏ ਹਾਂ। ਅਸੀਂ ਅਕਸਰ ਗੱਲਾਂ ਕਰਦੇ ਹਾਂ ਕਿ ਲੋਕ ਮੁੱਦਿਆਂ ਤੋਂ ਸਾਡੇ ਮੈਂਬਰ ਪਾਰਲੀਮੈਂਟ ਭਟਕ ਜਾਂਦੇ ਨੇ, ਉਹ ਪਾਰਲੀਮੈਂਟ ਦੇ ਵਿੱਚ ਜਾ ਕੇ ਕੋਈ ਲੋਕ ਮਸਲੇ ਨਹੀਂ ਚੁੱਕਦੇ। ਪਰ ਜੇਕਰ ਕਈ ਵਾਰੀ ਕੋਈ ਲੋਕ ਮਸਲਾ ਚੁੱਕਦਾ ਤੇ ਅਸੀਂ ਉਹਦਾ ਮਜ਼ਾਕ ਵੀ ਬਣਾ ਲੈਂਦੇ ਹਾਂ। ਇੱਥੇ ਇੱਕ ਕਹਿਣਾ ਅਤਕਥਨੀ ਨਹੀਂ ਹੋਏਗਾ ਕਿ ਭਾਰਤ ਦੀ ਅੱਜ ਵੀ ਬਹੁਤੀ ਜਨਸੰਖਿਆ ਗਰੀਬ ਹੈ। ਕਹਿਣ ਤੋਂ ਭਾਵ ਕਿ ਨੱਬੇ ਪਰਸੈਂਟ ਭਾਰਤ ਦੀ ਜਨਸੰਖਿਆ ਲਗਭਗ ਗਰੀਬ ਜਾਂ ਗਰੀਬੀ ਦੀ ਰੇਖਾ ਤੋਂ ਥੱਲੇ ਹੈ। ਹੁਣ ਤੁਸੀਂ ਕਹੋਗੇ ਕਿ ਇਹ ਗੱਲ ਮੈਂ ਕਿਉਂ ਛੇੜੀ। ਇੱਕ ਕਾਮੇਡੀ ਹੀਰੋ ਨੇ, ਭੋਜਪੁਰੀ ਫਿਲਮਾਂ ਦੇ ਹੀਰੋ ਹੈ ਤੇ ਨਾਂ ਹੈ ਜੀ ਉਹਨਾਂ ਦਾ ਰਵੀ ਕਿਸ਼ਨ। ਹੁਣ ਰਵੀ ਕਿਸ਼ਨ ਨੇ ਪਾਰਲੀਮੈਂਟ ਦੇ ਵਿੱਚ ਇੱਕ ਸੰਜੀਦਾ ਮੁੱਦਾ ਚੁੱਕਿਆ। ਅਸਲ 'ਚ ਉਹ ਮੁੱਦਾ ਸੱਚੀ ਸੰਜੀਦਾ ਹੈ, ਪਰ ਦੇਖਣ ਵਾਲਿਆਂ ਨੂੰ ਜਾਂ ਸੁਣਨ ਵਾਲਿਆਂ ਨੂੰ ਉਹ ਬੜਾ ਹਾਸੋਹੀਣਾ ਲੱਗਿਆ। ਬੜੇ ਲੋਕਾਂ ਨੇ ਉਹਨੂੰ ਟਰੋਲ ਕੀਤਾ ਕਿ ਸਮੋਸੇ ਹੀ ਸਾਡਾ ਮਸਲਾ ਰਹਿ ਗਏ ਨੇ, ਪਰ ਨਹੀਂ, ਅਸਲ ਦੇ ਵਿੱਚ ਆਮ ਲੋਕਾਂ ਦਾ ਮਸਲਾ ਹੀ ਸਮੋਸਾ ਹੈ। ਠੀਕ ਹੈ, ਉਹਨੇ ਐਗਜ਼ਾਮਪਲ ਜਿਹੜੀ ਚੁੱਕੀ ਹੈ ਉਹ ਆਪਣੇ ਤਰੀਕੇ ਨਾਲ ਚੁੱਕੀ ਹੈ ਤੇ ਸ਼ਾਇਦ ਸਾਡੀ ਸੋਚ ਉਹਨੂੰ ਸਮਝ ਨਹੀਂ ਸਕੀ। ਹੁਣ ਆਪਾਂ ਗੱਲ ਸ਼ੁਰੂ ਕਰਦੇ ਹਾਂ ਇਹ ਕਿਉਂ, ਤੇ ਬਾਅਦ ਦੇ ਵਿੱਚ ਉਹ ਵੀਡੀਓ ਵੀ ਤੁਹਾਨੂੰ ਅਸੀਂ ਦਿਖਾਵਾਂਗੇ। ਅਕਸਰ ਖਬਰਾਂ ਦੇ ਵਿੱਚ ਤੁਸੀਂ ਦੇਖਦੇ ਹੋ, ਅਕਸਰ ਤੁਹਾਡੇ ਨਾਲ ਭਾਣਾ ਵਾਪਰਦਾ ਜਿਹੜੇ ਉਹਨਾਂ ਵੀਰਾਂ ਦੇ ਨਾਲ ਜਿਹੜੇ ਵੀਰ ਬੱਸਾਂ ਦੇ ਵਿੱਚ ਟਰੈਵਲ ਕਰਦੇ ਨੇ, ਰੇਲ ਗੱਡੀਆਂ 'ਚ ਟਰੈਵਲ ਕਰਦੇ ਨੇ ਜਾਂ ਫਿਰ ਅੱਛੇ ਰੈਸਟੋਰੈਂਟ 'ਚ ਵੀ ਖਾਣਾ ਖਾਣ ਜਾਂਦੇ ਨੇ। ਗੱਲ ਸ਼ੁਰੂਆਤ ਕਰਦੇ ਹਾਂ ਸਧਾਰਨ ਜਿਹੇ ਤਰੀਕੇ ਦੇ ਨਾਲ। ਜਦੋਂ ਤੁਸੀਂ ਬੱਸ ਦੇ ਵਿੱਚ ਸਫ਼ਰ ਕਰਦੇ ਹੋ ਤਾਂ ਬੱਸ ਵਾਲਾ ਇੱਕ ਨਿਰਧਾਰਿਤ ਢਾਬੇ ਦੇ ਉੱਤੇ ਰੋਕਦਾ ਹੈ। ਉਸ ਢਾਬੇ ਦੇ ਉੱਤੇ ਕੋਈ ਰੇਟ ਲਿਸਟ ਨਹੀਂ ਹੁੰਦੀ। ਜੇਕਰ ਰੇਟ ਲਿਸਟ ਵੀ ਹੁੰਦੀ ਹੈ ਤਾਂ ਬੜੀ ਕਨਫਿਊਜ਼ਿੰਗ ਹੁੰਦੀ ਹੈ। ਤੁਸੀਂ ਥਾਲੀ ਮੰਗਾ ਲਈ, ਥਾਲੀ ਦੇ ਵਿੱਚ ਉਹਨੇ ਕੀ ਕੁਛ ਪਰੋਸਤਾ, ਪਾਣੀ ਪਰੋਸਤਾ, ਹੋਰ ਕਰ ਦਿੱਤਾ ਤੇ ਜਦੋਂ ਤੁਸੀਂ ਹਿਸਾਬ ਕਿਤਾਬ ਕਰਦੇ ਹੋ ਤਾਂ ਅੱਸੀ ਰੁਪਈਆਂ ਦੀ ਥਾਲੀ ਦਾ ਕਈ ਵਾਰੀ ਢਾਈ ਸੌ ਰੁਪਈਆ ਬਿੱਲ ਵੀ ਬਣ ਜਾਂਦਾ ਹੈ। ਅਜਿਹਾ ਹੀ ਇੱਕ ਮਾਮਲਾ Punjab ਦੀ ਗੱਲ ਕਰੀਏ ਤਾਂ ਫਗਵਾੜੇ ਦੇ ਵਿੱਚ ਸਾਹਮਣੇ ਆਇਆ ਸੀ, ਜਿੱਥੇ ਪੱਤਰਕਾਰ ਜਗਦੀਪ ਥਲੀ ਨੇ ਇਹ ਗੱਲ ਨੂੰ ਉਜਾਗਰ ਕੀਤਾ ਤੇ ਜਗਦੀਪ ਥਲੀ ਦੇ ਨਾਲ ਜਿਹੜੀ ਉੱਥੇ ਕੁੱਤੇ ਖਾਣੀ ਪੰਜਾਬੀ 'ਚ ਕਹਿੰਦੇ ਆ ਹੋਈ, ਕੁੱਤੇ ਖਾਣੀ ਮੈਂ ਇਸ ਕਰਕੇ ਕਹਿੰਦਾ ਕਿ ਕੁੱਤੇ ਖਾਣੀ ਉਹਨਾਂ ਲੋਕਾਂ ਨਾਲ ਹੁੰਦੀ ਹੈ ਜਿਹੜੇ ਲੋਕ ਮਸਲਾ ਉਠਾਉਂਦੇ ਨੇ ਤੇ ਚੋਰਾਂ ਦੇ ਸਾਥੀ ਬਣ ਜਾਂਦੇ ਨੇ। ਉਹਨੂੰ ਹਰ ਪਾਸਿਓਂ ਲੋਕ ਪੈ ਗਏ, ਪਰ ਤਕੜਾ ਵਗਿਆ ਤਕੜਾ ਵਗਿਆ ਤੇ ਉਹਨੇ ਮਸਲਾ ਸਿਰੇ ਲਾ ਦਿੱਤਾ। ਹੁਣ ਹੁੰਦਾ ਕੀ ਸੀ ਅਕਸਰ ਉੱਥੇ ਕਿ ਬੱਸ ਅੱਡੇ ਚੋਂ ਨਿਕਲਦੇ ਸੀ ਲੋਕ, ਉੱਥੇ ਰੋਟੀ ਖਾਂਦੇ ਸੀ ਤੇ ਫਿਰ ਉਹਨਾਂ ਦੀ ਬਦਮਾਸ਼ੀ ਹੁੰਦੀ ਸੀ। ਜੇ ਅੱਸੀ ਰੁਪਈਆਂ ਦੀ ਚੀਜ਼ ਦਾ ਢਾਈ ਸੌ ਮੰਗ ਲਿਆ ਤਾਂ ਉਹਨਾਂ ਨੂੰ ਢਾਈ ਸੌ ਦੇ ਕੇ ਹੀ ਨਿਕਲਣਾ ਪੈਂਦਾ ਸੀ, ਨਾਲੇ ਚਾਰ ਥੱਪੜ ਖਾਣੇ ਪੈਂਦੇ ਸੀ। ਇਸੇ ਤਰ੍ਹਾਂ ਤੁਸੀਂ ਬੜੇ ਥਾਵਾਂ ਤੇ ਦੇਖਿਆ ਹੋਣਾ ਕਿ ਮੈਂ Punjab ਤੋਂ ਦਿੱਲੀ ਜਾਂਦਿਆਂ ਗੱਲ ਕਰੂੰਗਾ, ਕਿੰਨੇ ਅਨਅਧਿਕਾਰਿਤ ਢਾਬੇ ਨੇ, ਕਿੰਨੇ ਲੁਧਿਆਣੇ ਤੋਂ ਚੰਡੀਗੜ੍ਹ ਜਾਂਦੇ ਅਨਅਧਿਕਾਰਿਤ ਢਾਬੇ ਨੇ ਕਿ ਬੱਸਾਂ ਵਾਲਿਆਂ ਨੂੰ ਅਕਸਰ ਲੁਧਿਆਣਿਓਂ ਚੱਲਦੇ ਹੋਏ ਚੰਡੀਗੜ੍ਹ ਤੱਕ ਭੁੱਖ ਲੱਗ ਆਉਂਦੀ ਹੈ ਤੇ ਚਾਹ ਦੇ ਮੌਕੇ ਚਾਹ ਸਮੋਸੇ ਤੇ ਰੋਟੀ ਦੇ ਮੌਕੇ ਰੋਟੀ ਵੀ ਖਾਂਦੇ ਨੇ। ਅੱਧੇ ਘੰਟੇ ਬਾਅਦ ਸਮਰਾਲੇ ਕੋਲੇ ਜਾ ਕੇ ਕਿਸੇ ਢਾਬੇ ਤੇ ਰੁਕ ਜਾਂਦੇ ਆ। ਫਿਰ ਉੱਥੇ ਜੋ ਵਾਪਰਦਾ ਉਹ ਸਾਰਿਆਂ ਨੂੰ ਪਤਾ।
ਹੁਣ ਮਸਲਾ ਕੀ ਹੈ? ਚਲੋ ਇਹ ਤਾਂ ਗੱਲ ਇੱਥੇ ਆ ਗਈ ਕਿ ਇੱਕ ਥਾਲੀ, ਥਾਲੀ ਦੇ ਵਿੱਚ ਚਾਰ ਰੋਟੀਆਂ, ਇੰਨੀ ਦਾਲ, ਇੰਨੀ ਸਬਜ਼ੀ ਤੈਅ ਆ, ਪਰ ਕੀ ਉਹਦਾ ਰੇਟ ਤੈਅ ਆ? ਦੂਜੇ ਪਾਸੇ ਆਪਾਂ ਰੇਲਵੇ ਦੀ ਗੱਲ ਕੰਪੈਰੀਜ਼ਨ ਕਰਦੇ ਹਾਂ ਤਾਂ ਰੇਲਵੇ ਦੇ ਵਿੱਚ ਜਦੋਂ ਤੁਸੀਂ ਕਦੇ ਵੀ ਜਾਂਦੇ ਹੋ ਤਾਂ ਉਹਦੇ ਵਿੱਚ ਲਿਖਿਆ ਹੁੰਦਾ ਸੌ ਗ੍ਰਾਮ ਚਾਹ, ਪੰਜਾਹ ਗ੍ਰਾਮ ਤੁਹਾਡੀ ਸਬਜ਼ੀ, ਪੰਜਾਹ ਗ੍ਰਾਮ ਦਾਲ, ਪੂੜੀਆਂ ਦਾ ਵਜਨ ਤੱਕ ਲਿਖਿਆ ਹੁੰਦਾ ਉਹਦੇ ਵਿੱਚ, ਤਾਂ ਕਿ ਉਹ, ਕਿਉਂਕਿ ਅੰਗਰੇਜ਼ਾਂ ਵੇਲੇ ਦਾ ਇਹ ਸਿਸਟਮ ਆ, ਉਹਨਾਂ ਨੇ ਤੈਅ ਕੀਤਾ ਹੋਇਆ ਕਿ ਇੱਕ ਫੁਲਕਾ ਵੀ ਕਿੰਨੇ ਗ੍ਰਾਮ ਦਾ ਹੋਏਗਾ। ਪਰ ਰੇਲਵੇ ਤੋਂ ਬਾਹਰ ਇਹ ਕਿੰਨਾ ਕੁ ਲਾਗੂ ਹੁੰਦਾ, ਇਹ ਇੱਕ ਦੇਖਣ ਵਾਲੀ ਗੱਲ ਹੈ। ਤੇ ਜਦੋਂ ਤੁਸੀਂ ਸਵਾਲ ਚੱਕਦੇ ਹੋ ਤਾਂ ਫਿਰ ਤੁਹਾਡੇ ਪੈਂਦੇ ਛਿੱਤਰ। ਇਸੇ ਤਰ੍ਹਾਂ ਜਦੋਂ ਤੁਸੀਂ ਆਉਣੇ ਹੋ, ਕਿੱਥੋਂ ਆਉਣੇ ਹੋ? ਏਅਰਪੋਰਟ ਤੋਂ ਆਉਣੇ ਹੋ ਤੇ Punjab ਤੋਂ ਬਾਹਰ ਜਾਣ ਲੱਗੇ ਹੋ, ਤੇ ਜਿਹੜੀਆਂ ਟੈਕਸੀਆਂ ਤੇ ਤੁਸੀਂ ਜਾਂਦੇ ਹੋ ਉਹ ਟੈਕਸੀਆਂ ਵੀ ਇੱਕ ਨਿਰਧਾਰਿਤ ਢਾਬੇ ਤੇ ਰੁਕਦੀਆਂ ਨੇ। ਇੱਕ ਟੈਕਸੀ ਵਾਲੇ ਨੂੰ ਜਿੱਥੇ ਢਾਬੇ ਵਾਲਾ ਫ੍ਰੀ ਖਾਣਾ ਖਵਾਉਂਦਾ, ਉੱਥੇ ਘੱਟੋ ਘੱਟ ਪੰਜ ਸੌ ਰੁਪਈਆ ਉਹ ਤੁਹਾਡੀ ਜੇਬ ਚੋਂ ਜਿਹੜਾ ਢਾਬੇ ਵਾਲੇ ਨੇ ਕਮਾਇਆ ਹੁੰਦਾ ਉਹਨੂੰ ਕਮਿਸ਼ਨ ਵਜੋਂ ਜਾਂ ਤੁਹਾਨੂੰ ਉੱਥੇ ਰੋਕਣ ਦੇ ਇਵਜ਼ ਵਜੋਂ ਇਨਾਮ ਦਿੰਦਾ। ਹੁਣ ਇੱਥੇ ਹੀ ਆਪਾਂ ਗੱਲ ਕਰ ਲੈਂਦੇ ਹਾਂ, ਉਹ ਢਾਬਾ ਜਿੱਥੇ ਮੈਂ, ਤੁਸੀਂ ਹੁਣ ਇੱਥੇ ਦੱਸੀ ਚੱਲਿਓ ਕਿ ਕਿੰਨੇ ਰੁਪਈਏ ਇੱਕ ਵਿਅਕਤੀ ਦਾ ਖਾਣਾ ਪੈਂਦਾ। ਮੈਂ ਨਹੀਂ ਗੱਲ ਕਰਦਾ, ਹੁਣ ਤੁਸੀਂ ਦੱਸੋ ਕਿ ਜਿਸ ਢਾਬੇ ਦੇ ਉੱਤੇ ਤੁਸੀਂ ਰੁਕਦੇ ਹੋ ਉਸ ਢਾਬੇ ਦੇ ਉੱਤੇ ਘੱਟੋ ਘੱਟ ਜੇਕਰ ਦਾਲ ਦੀ ਗੱਲ ਕਰੀਏ ਤਾਂ ਦੋ ਸੌ ਅੱਸੀ ਰੁਪਈਏ ਤੋਂ ਤਿੰਨ ਸੌ ਰੁਪਈਏ ਦਾਲ ਦੀ ਪਲੇਟ ਹੈ। ਹੁਣ ਦਾਲ ਦੀ ਪਲੇਟ ਤਾਂ ਲਿਖ ਦਿੱਤੀ, ਉਹਦੀ ਮਿਕਦਾਰ ਕਿੰਨੀ ਹੈ ਇਹ ਕਿਸੇ ਨੇ ਤੈਅ ਨਹੀਂ ਕੀਤਾ। ਪਿੱਛੇ ਜੇ ਮੈਂ ਇੱਕ ਫੇਸਬੁੱਕ ਦੇ ਉੱਤੇ ਪਾਇਆ ਸੀ, ਤੁਹਾਨੂੰ ਬਾਲਟੀ ਦੇ ਵਿੱਚ ਅਕਸਰ ਦਾਲ ਦਿੱਤੀ ਜਾਂਦੀ ਹੈ ਜੋ ਢਾਬੇ ਤੇ ਜਾਂਦੇ ਹੋ, ਨਿੱਕੀ ਜਿਹੀ ਬਾਲਟੀ ਹੁੰਦੀ ਹੈ, ਤੇ ਜਦੋਂ ਵੇਖਣ ਨੂੰ ਬਾਲਟੀ ਲੱਗਦੀ ਹੈ ਉਹ ਘੱਟੋ ਘੱਟ ਛੇ ਸੱਤ ਉਂਗਲਾਂ ਦੀ ਹੁੰਦੀ ਹੈ, ਤੇ ਜਦੋਂ ਉਹਦੇ ਚਮਚਾ ਡਬਾਉਣੇ ਹੋ ਤੇ ਚਮਚਾ ਸਿਰਫ ਇੰਨਾ ਕੁ ਡੁੱਬਦਾ। ਹੁਣ ਮਸਲਾ ਫੇਰ ਉੱਥੇ ਖੜਾ ਹੁੰਦਾ ਕਿ ਦਾਲ ਜਿਹੜੀ ਤੁਹਾਨੂੰ ਬਾਲਟੀ ਦਿੱਤੀ ਗਈ ਜਾਂ ਜਿਹੜੀ ਦਾਲ ਡੋਂਗੇ ਦਿੱਤੀ ਗਈ ਉਹਦੀ ਮਿਕਦਾਰ ਕੀ ਹੈ, ਉਹਦਾ ਰੇਟ ਕੌਣ ਤੈਅ ਕਰਦਾ, ਉਹਦੀ ਮਿਕਦਾਰ ਕੌਣ ਤੈਅ ਕਰਦਾ, ਉਹਦੀ ਕੁਆਂਟੀਟੀ ਤੈਅ ਕੌਣ ਕਰਦਾ। ਸੋ ਇਸੇ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਨਾਨ ਵੈਜ ਦੇ ਸ਼ੌਕੀਨਾਂ ਦੀ। ਹੁਣ ਨਾਨ ਵੈਜ ਦੇ ਸ਼ੌਕੀਨਾਂ ਨਾਲ ਗੱਲ ਕਰੀਏ ਤਾਂ ਅਕਸਰ ਬਹੁਤੇ ਢਾਬਿਆਂ ਦੇ ਉੱਤੇ ਜਦੋਂ ਅਸੀਂ ਫੁੱਲ ਚਿਕਨ ਦੀ ਗੱਲ ਕਰਦੇ ਹਾਂ ਤਾਂ ਫੁੱਲ ਚਿਕਨ ਮੈਨੇ ਫੁੱਲ ਚਿਕਨ ਉਹ ਘੱਟੋ ਘੱਟ ਸਾਢੇ ਸੱਤ ਸੌ ਗ੍ਰਾਮ ਘੱਟੋ ਘੱਟ ਹੋ ਕੇ ਚੱਲਦਾ ਤੇ ਉਦੋਂ ਉੱਤੇ ਹੁੰਦਾ। ਪਰ ਕਈ ਵਾਰੀ ਤੁਹਾਡੇ ਨਾਲ ਕੀ ਹੁੰਦਾ, ਫਾਈਨ ਡਾਈਨ ਦੇ ਵਿੱਚ ਫਾਈਨ ਡਾਈਨ ਦੇ ਵਿੱਚ ਜਾਂਦੇ ਹੋ, ਉਹ ਕਹਿੰਦੇ ਜੀ ਚਿਕਨ, ਜਦੋਂ ਤੁਸੀਂ ਦੇਖਦੇ ਹੋ ਤਾਂ ਪੀਸ ਹੀ ਚਾਰ ਪੰਜ ਹੁੰਦੇ ਆ, ਉਹ ਕਹਿੰਦੇ ਜੀ ਇਹ ਪੋਰਸ਼ਨ ਹੈ। ਹੁਣ ਪੋਰਸ਼ਨ ਉਹਨਾਂ ਨੇ ਕਿਵੇਂ ਤੈਅ ਕੀਤਾ? ਉਹ ਕੁਆਟਰ ਚਿਕਨ ਹੈ, ਹਾਫ ਚਿਕਨ ਹੈ ਜਾਂ ਫੁੱਲ ਚਿਕਨ ਹੈ। ਇਹ ਆਪਣੇ ਆਪ ਦੇ ਵਿੱਚ ਬੜੀ ਵੱਡੀ ਗੱਲ ਹੈ। ਫਿਰ ਜਦੋਂ ਤੁਸੀਂ ਉਹਨੂੰ ਬਾਹਰਲੇ ਢਾਬੇ ਦੇ ਨਾਲ ਕੰਪੇਅਰ ਕਰਦੇ ਹੋ ਤਾਂ ਲਗਭਗ ਮੈਨੂੰ ਇਹ ਲੱਗਦਾ ਕਿ ਚਾਰ ਪਲੇਟਾਂ ਉਹਦੀਆਂ ਬਣ ਜਾਂਦੀਆਂ, ਤੇ ਜੇਕਰ ਬਾਹਰ ਇੱਕ ਬਟਰ ਚਿਕਨ ਅੱਛੇ ਚੰਗੇ ਜਿਹੜੇ Punjab ਦੇ ਦੋ ਤਿੰਨ ਢਾਬੇ ਹੈਗੇ ਆ, ਉਹਨਾਂ ਦਾ ਜੇਕਰ ਸੱਤ ਸਾਢੇ ਸੱਤ ਸੌ ਰੁਪਏ ਦਾ ਇੱਕ ਬਟਰ ਚਿਕਨ ਹੈ, ਤੇ ਜੇਕਰ ਇਹ ਫਾਈਨ ਡਾਈਨ ਵਾਲਿਆਂ ਦੇ ਮਿਲਾਵਾਂਗੇ ਦੋ ਹਜ਼ਾਰ ਰੁਪਈਆ ਘੱਟੋ ਘੱਟ ਦੋ ਢਾਈ ਹਜ਼ਾਰ ਰੁਪਏ ਦਾ ਚਿਕਨ ਬਣਦਾ। ਪਰ ਤੁਹਾਡੇ ਨਾਲ ਠੱਗੀ ਕੀ ਹੁੰਦੀ ਹੈ? ਠੱਗੀ ਇਹੀ ਹੁੰਦੀ ਹੈ ਕਿ ਲਿਖਿਆ ਉੱਥੇ ਫੁੱਲ ਚਿਕਨ ਹੁੰਦਾ, ਪਰ ਨਿਕਲਦਾ ਜਦੋਂ ਖਾਂਦੇ ਆ ਉਹ ਇੱਕ ਪੋਰਸ਼ਨ ਹੁੰਦਾ।
ਇਸੇ ਤਰ੍ਹਾਂ ਆਪਾਂ ਦਾਲ ਫੁਲਕੇ ਦੀ, ਫੁਲਕੇ ਰੋਟੀ ਦੀ ਵੀ ਗੱਲ ਕਰ ਲਈਏ। ਹੁਣ ਫੁਲਕੇ ਦਾ ਸਾਈਜ਼ ਕੀ ਹੋਵੇ? ਤੇ ਰਹਿੰਦੀ ਗੱਲ, ਜਿਹੜਾ ਇੱਕ ਭਾਰਤ ਦੇ ਵਿੱਚ ਕਾਨੂੰਨ ਹੈ ਕਿ ਜਿਸ ਢਾਬੇ, ਜਿਸ ਹੋਟਲ 'ਚ ਜਾਂਦੇ ਹੋ, ਤੁਹਾਨੂੰ ਉੱਥੇ ਪੀਣ ਵਾਲਾ ਪਾਣੀ ਮੁਫਤ ਦਿੱਤਾ ਜਾਏਗਾ, ਪਰ ਤੁਹਾਡੇ ਨਾਲ ਵਾਪਰਦਾ ਕੀ ਹੈ? ਮੈਂ ਇੱਕ ਦੋ ਥਾਵਾਂ ਦੇ ਉੱਤੇ ਦੇਖਿਆ, ਇੱਕ ਵੀਹ ਰੁਪਏ ਦੀ ਬੋਤਲ ਪਈ ਹੁੰਦੀ ਹੈ, ਇੱਕ ਦੋ ਸੌ ਰੁਪਏ ਵਾਲੀ ਬੋਤਲ ਪਈ ਹੁੰਦੀ ਹੈ ਇੱਕੋ ਟੇਬਲ ਦੇ ਉੱਤੇ। ਭੁਲੇਖੇ ਨਾਲ ਤੁਸੀਂ ਉਹ ਖੋਲ੍ਹ ਲੈਂਦੇ ਹੋ। ਕੀ ਤੁਸੀਂ ਉਹ ਬੋਤਲ ਮੰਗੀ? ਨਹੀਂ, ਤੁਹਾਨੂੰ ਪਹਿਲਾਂ ਹੀ ਪਰੋਸ ਦਿੱਤੀ ਗਈ। ਤੁਸੀਂ ਬਹਾਨੇ ਨਾਲ ਵੀਹ ਰੁਪਈਆਂ ਦੇ ਭੁਲੇਖੇ ਨਾਲ ਉਹ ਬੋਤਲ ਖੋਲ੍ਹ ਲਈ ਤੇ ਜਦੋਂ ਬਿੱਲ 'ਚ ਲੱਗ ਕੇ ਆਉਂਦਾ ਤੇ ਪਤਾ ਲੱਗਿਆ ਦੋ ਸੌ ਦੀ ਬੋਤਲ ਹੈ। ਉਹ ਕਹਿੰਦੇ ਜੀ ਇਹ ਤਾਂ ਪਿਓਰ ਚਸ਼ਮੇ ਦਾ ਮਿਨਰਲ ਵਾਟਰ ਹੈ। ਠੱਗੀ ਹੁੰਦੀ ਹੈ। ਹੁਣ ਇਹ ਗੱਲਾਂ ਆਮ ਪਾਰਲੀਮੈਂਟ ਦੇ ਮੈਂਬਰ ਕਿਉਂ ਨਹੀਂ ਚੱਕਦੇ? ਕਿਉਂਕਿ ਉਹ ਇਹਨਾਂ ਲੋਕਾਂ ਤੋਂ ਬਹੁਤ ਦੂਰ ਨੇ। ਉਹ ਆਮ ਲੋਕਾਂ ਦੀਆਂ ਸਮੱਸਿਆਵਾਂ ਨਹੀਂ ਦੇਖਦੇ, ਕਿਉਂਕਿ ਬਹੁਤ ਘੱਟ ਕੋਈ, ਮੈਨੂੰ ਨਹੀਂ ਲੱਗਦਾ ਕਿ ਜੇ ਮੈਂ ਦੇਖਿਆ ਹੋਵੇ ਪਿਛਲੀਆਂ ਚਾਰ ਪੰਜ ਪਾਰਲੀਮੈਂਟਸ ਦੇ ਵਿੱਚ ਇੱਕ ਸਧਾਰਨ ਵਿਅਕਤੀ ਜਿਹੜਾ ਮੈਂਬਰ ਪਾਰਲੀਮੈਂਟ ਬਣਨ ਤੋਂ ਪਹਿਲਾਂ ਬੱਸ ਦੇ ਵਿੱਚ ਟਰੈਵਲ ਕਰਦਾ ਹੋਵੇ ਜਾਂ ਆਮ ਲੋਕਾਂ ਦੇ ਨਾਲ ਟਰੈਵਲ ਕਰਦਾ ਹੋਵੇ। ਸੋ ਆਪਾਂ ਗੱਲ ਛੇੜੀ ਸੀ ਸਮੋਸਾ। ਹੁਣ ਸਮੋਸੇ ਦੇ ਉੱਤੇ ਜਿਹੜਾ ਰਵੀ ਕ੍ਰਿਸ਼ਨ ਨੇ ਜਦੋਂ ਚੱਕਿਆ ਕਿ ਸਮੋਸਾ ਇੱਕ ਮਿਲਦਾ, ਸਮੋਸੇ ਦਾ ਸਾਈਜ਼ ਡਿਫਰੈਂਟ ਹੈ, ਇਹਦਾ ਸਮੋਸੇ ਦਾ ਸਾਈਜ਼ ਤੈਅ ਕੌਣ ਕਰੇ? ਰੇਟ ਵੀ ਤੈਅ ਕੌਣ ਕਰਦਾ? ਬਣਾਉਣ ਵਾਲਾ। ਸਾਈਜ਼ ਵੀ ਕੌਣ ਤੈਅ ਕਰਦਾ? ਬਣਾਉਣ ਵਾਲਾ। ਤੇ ਤੁਹਾਡੇ ਨਾਲ ਕੀ ਹੁੰਦਾ ਕਿ ਉਹੀ ਸਮੋਸਾ ਇੱਕ ਪੰਦਰਾਂ ਰੁਪਏ ਦਾ, ਇੱਕ ਪੱਚੀ ਰੁਪਏ ਦਾ, ਤੇ ਹੋ ਸਕਦਾ ਚਾਲੀ ਰੁਪਏ ਵਾਲਾ ਸਮੋਸਾ ਪੰਦਰਾਂ ਰੁਪਏ ਵਾਲੇ ਸਮੋਸੇ ਤੋਂ ਛੋਟਾ ਹੋਵੇ। ਇਸੇ ਕਰਕੇ ਰਵੀ ਕੁਮਾਰ ਕਹਿੰਦਾ ਕਿ ਇਹਦਾ ਇੱਕ ਕਾਨੂੰਨ ਹੋਣਾ ਚਾਹੀਦਾ। ਵੇਟ ਐਂਡ ਮੈਜ਼ਰਮੈਂਟ ਇੱਕ ਬਹੁਤ ਅੱਛਾ ਮਹਿਕਮਾ ਜਿਹਨੇ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਧਿਆਨ ਦੇਣਾ ਪੈਂਦਾ। ਪਹਿਲਾਂ ਰਵੀ ਕੁਮਾਰ ਦੀ ਇਹ ਵੀਡੀਓ ਦੇਖੋ ਜਿਹਦੀ ਉਹਨਾਂ ਨੇ ਪਾਰਲੀਮੈਂਟ 'ਚ ਕਹੀ ਸੀ, ਤੇ ਇਹਨੂੰ ਧਿਆਨ ਨਾਲ ਦੇਖਣਾ, ਇਹਨੂੰ ਮਜ਼ਾਕ ਨਾ ਕਰਨਾ। ਬੜੇ ਲੋਕ ਟਰੋਲ ਕਰ ਰਹੇ ਨੇ ਕਿ ਸਮੋਸੇ ਹੀ ਸਾਡੇ ਪਾਰਲੀਮੈਂਟ ਦਾ ਮੁੱਦਾ ਰਹਿ ਗਏ ਨੇ। ਮੈਂ ਹਾਂ ਇਹ ਕਹਿਣਾ ਕਿ ਸਾਡੇ ਆਮ ਲੋਕਾਂ ਦਾ ਮਸਲਾ ਹੀ ਸਮੋਸਾ ਹੈ। ਸਾਡੇ ਆਮ ਲੋਕਾਂ ਦੀ ਕੌਲੀ ਦੇ ਵਿੱਚ ਆਉਣ ਵਾਲੀ ਦਾਲ ਦੀ ਕੁਆਂਟੀਟੀ ਹੀ ਮੁੱਦਾ ਹੈ। ਸਾਡੇ ਆਮ ਲੋਕਾਂ ਦੇ ਜਦੋਂ ਅਸੀਂ ਟਰੈਵਲ ਕਰਦੇ ਹਾਂ, ਅਸੀਂ ਕੋਈ ਸ਼ੌਂਕ ਨਾਲ ਟਰੈਵਲ ਨਹੀਂ ਕਰਦੇ ਬੱਸਾਂ ਦੇ ਵਿੱਚ, ਜਿਹੜੀ ਸਾਡੀ ਲੁੱਟ ਹੁੰਦੀ ਹੈ ਉਹ ਸਾਡਾ ਹੀ ਮੁੱਦਾ ਹੈ। ਪਹਿਲਾਂ ਇਹ ਵੀਡੀਓ ਸੁਣ ਲਓ।
फाइव स्टार में वड़ा पाव खाएंगे, अब मुंबई में अलग है, फाइव स्टार में जाओ उसका अलग है। कहीं समोसा यहाँ चांदनी चौक पे सस्ता मिलता है और कहीं गोरखपुर में मिलता है तो गोल बाजार में अलग। हर जगह पे फाइव स्टार होटल में उसका रेट ज्यादा हो जाता है। किसी भी ढाबे या होटल में किस वस्तु की मात्रा क्या होगी ये मानकीकरण नहीं किया गया है। कहीं कटोरी भर छोटा में दे देला, कहीं बड़का मिलाला, कहीं छोटा समोसा मिलता है, कहीं बड़ा मिलता है। ये आज तक हमको भी समझ में नहीं आया। इतना बड़ा बाजार जिसमें करोड़ों की संख्या में ग्राहक हैं, बिना किसी रूल्स और रेगुलेशन के लिए चल रहा है और के, के, के साथ चल रहा है। हमारे यशस्वी प्रधानमंत्री जी ने पिछले ग्यारह वर्षों में देश के विभिन्न क्षेत्रों में युगांतकारी परिवर्तन किए, लेकिन अभी तक ये क्षेत्र अछूता है। अंततः मैं आपके माध्यम से सरकार से मांग करता हूं कि छोटे ढाबे से लेकर सामान्य होटल, अच्छे रेस्टोरेंट, फाइव स्टार होटल्स आदि सभी स्थानों पर मिलने वाले खाद्य पदार्थों के मूल्य गुणवत्ता और उसकी मात्रा को निर्धारित करने के लिए कानून बनाना चाहिए।
ਹੁਣ ਇਸ ਵੀਡੀਓ ਦੇ ਵਿੱਚ ਕੀ ਹੋਇਆ? ਹੁਣ ਉਹ ਰਵੀ ਕੁਮਾਰ ਕੀ ਕਹਿੰਦਾ ਹੈ ਕਿ ਇਹਦਾ ਕਾਨੂੰਨ ਹੋਣਾ ਚਾਹੀਦਾ ਹੈ। ਤੁਸੀਂ ਇਹਦੇ ਨਾਲ ਕਿੰਨੇ ਕੁ ਸਹਿਮਤ ਹੋ, ਇਹ ਮੈਨੂੰ ਜ਼ਰੂਰ ਦੱਸੋ, ਕਿਉਂਕਿ ਦੇਖੋ, ਇਹ ਕਾਨੂੰਨ ਹੈ, ਇਹਦੀ ਆਲਰੇਡੀ ਹੈਗਾ, ਸ਼ਾਇਦ ਇਹਨਾਂ ਨੂੰ ਨਹੀਂ ਪਤਾ, ਪਰ ਇਹ ਕਾਨੂੰਨ ਇੰਪਲੀਮੈਂਟ ਨਹੀਂ ਕੀਤਾ ਜਾ ਰਿਹਾ। ਵੇਟ ਐਂਡ ਮੈਜ਼ਰਮੈਂਟ ਇੱਕ ਐਸਾ ਅਦਾਰਾ ਹੈ ਜਿਸ ਨੇ ਹਰ ਚੀਜ਼ ਨੂੰ ਦੇਖਣਾ ਹੁੰਦਾ ਹੈ ਕਿ ਇਹਦੀ ਕੁਆਂਟੀਟੀ ਕੀ ਹੈ। ਕਾਨੂੰਨ ਕੀ ਕਹਿੰਦਾ ਕਿ ਹਰ ਦੁਕਾਨ ਦੇ ਉੱਤੇ, ਹਰ ਹੋਟਲ ਦੇ ਉੱਤੇ, ਹਰ ਈਵਨ ਕੀ ਜਿਹੜੇ ਤੁਹਾਡੇ ਹਸਪੀਟਲ ਨੇ ਉਹਨਾਂ ਦੇ ਉੱਤੇ ਵੀ ਤੁਹਾਡੀ ਡਿਸਪਲੇ ਹੋਣੀ ਚਾਹੀਦੀ ਹੈ ਕਿ ਇੱਕ ਵਿਅਕਤੀ ਜਿਹੜਾ ਇੱਥੇ ਦਾਖਲ ਹੋਣ ਆਇਆ, ਉਹਦਾ ਇੱਕ ਰਾਤ ਦਾ ਮੰਜੇ ਦਾ ਕਿਰਾਇਆ ਕੀ ਹੋਏਗਾ, ਡਾਕਟਰ ਦੀ ਫੀਸ ਵਿਜ਼ਿਟ ਕਰਨ ਦੀ ਕੀ ਹੋਏਗੀ, ਦਵਾਈਆਂ ਅਲੱਗ ਹੋਣਗੀਆਂ, ਆਈ ਸੀ you the rate ਕੀ ਹੋਏਗਾ। ਪਰ ਨਹੀਂ, ਕੋਈ ਨਹੀਂ ਲਿਖਦਾ। ਸ਼ਰਾਬ ਦੇ ਠੇਕਿਆਂ ਦੇ ਉੱਤੇ ਇੱਕ ਮੈਂਡੇਟਰੀ ਹੈ ਕਿ ਉੱਥੇ ਇੱਕ ਬੋਰਡ ਲਿਖਿਆ ਹੋਣਾ ਚਾਹੀਦਾ ਕਿ ਪੱਚੀ ਸਾਲ ਦੇ ਘੱਟ ਵਿਅਕਤੀ ਤੋਂ ਸ਼ਰਾਬ ਉਹਨੂੰ ਸ਼ਰਾਬ ਨਹੀਂ ਵੇਚੀ ਜਾਏਗੀ। ਪਰ ਹੁੰਦਾ ਕੀ ਹੈ? ਵਿਕਦੀ ਹੈ ਤੇ ਬੋਰਡ ਨਹੀਂ ਲੱਗਿਆ ਹੁੰਦਾ। ਅਠਾਰਾਂ ਸਾਲ ਤੋਂ ਘੱਟ ਵਿਅਕਤੀ ਨੂੰ ਤੰਬਾਕੂ ਨਹੀਂ ਵੇਚਿਆ ਜਾਏਗਾ, ਇਹ ਤੰਬਾਕੂ ਵਾਲੀ ਰੇਹੜੀ ਦੇ ਉੱਤੇ ਕਿਤੇ ਕਿਤਾਈ ਤਾਂ ਲੱਗਿਆ ਮਿਲ ਜਾਏਗਾ। ਪਰ ਮਸਲਾ ਕੀ ਹੈ? ਕੀ ਇਹ ਲਾਗੂ ਹੁੰਦਾ? ਰਵੀ ਕੁਮਾਰ ਦੀ ਗੱਲ ਦੇ ਨਾਲ ਤੁਸੀਂ ਕਿੰਨਾ ਸਹਿਮਤ ਹੋ, ਇਹ ਜ਼ਰੂਰ ਦੇਖਣਾ, ਤੇ ਜਿਹੜੀਆਂ ਗੱਲਾਂ ਮੈਂ ਕਹੀਆਂ ਨੇ ਉਹਨਾਂ ਦੇ ਉੱਤੇ ਵੀ ਗੌਰ ਫਰਮਾਉਣਾ ਕਿ ਵਾਕਿਆ ਸਾਡੇ ਮੁੱਦੇ ਇਹ ਹਨ ਕਿ ਨਹੀਂ, ਕਿਉਂਕਿ ਸਾਡਾ ਮੁੱਦਾ ਐਜੂਕੇਸ਼ਨ ਹੈ, ਸਾਡਾ ਮੁੱਦਾ ਸਾਡੀ ਲੁੱਟ ਤੋਂ ਬਚਣਾ ਹੈ। ਕਿਉਂਕਿ ਤੁਸੀਂ ਅਕਸਰ ਬੱਸ ਸਟੈਂਡ ਦੇ ਉੱਤੇ ਕੀ ਦੇਖਿਆ? ਬੱਸ ਸਟੈਂਡਾਂ ਦੇ ਉੱਤੇ ਨਿਲਾਮੀ ਹੁੰਦੀ ਹੈ। ਉੱਥੋਂ ਦੇ ਜਿਹੜਾ ਢਾਬਾ ਹੈ, ਉੱਥੋਂ ਦਾ ਜਿਹੜਾ ਫਰੂਟ ਹੈ, ਜਿਹੜਾ ਕੋਈ ਵੀ ਚੀਜ਼ ਹੈ, ਉਹਦੀ ਐਡੇ ਵੱਡੇ ਭਾਅ ਦੇ ਉੱਤੇ ਨਿਲਾਮੀਆਂ ਹੁੰਦੀਆਂ ਤੇ ਉਹਦਾ ਪੈਸਾ ਕਿਹਦੇ ਚੋਂ ਨਿਚੋੜਨਾ? ਉਹ ਤੁਹਾਡੇ ਚੋਂ ਨਿਚੋੜਨਾ। ਸਰਕਾਰਾਂ ਕਦੇ ਨਹੀਂ ਦੇਖਦੀਆਂ ਇੱਕ ਮਜਬੂਰ ਵਿਅਕਤੀ, ਇੱਕ ਗਰੀਬ ਵਿਅਕਤੀ ਹੀ ਬੱਸ ਦੇ ਉੱਤੇ ਟਰੈਵਲ ਕਰਦਾ। ਘਟੀਆ ਜੂਸ, ਜੂਸ ਦੇ ਵਿੱਚ ਅੱਗੇ ਗਾਂਹ ਸਿੰਥੈਟਿਕ ਉਹਨਾਂ ਦੇ ਐਸੈਂਸਸ ਜਾਂ ਜਿਹਨੂੰ ਆਪਾਂ ਫਲੇਵਰ ਕਹਿੰਦੇ ਆ, ਉਹ ਪਾਏ ਜਾਂਦੇ ਨੇ। ਕਿਸੇ ਤੁਸੀਂ ਉੱਥੇ ਰਿਉੜੀਆਂ ਵਾਲੀਆਂ ਦੁਕਾਨਾਂ ਨੇ, ਕੋਈ ਫਰੂਟ ਵਾਲੀਆਂ ਦੁਕਾਨਾਂ ਨੇ ਜਾਂ ਢਾਬੇ ਨੇ, ਕਿਤੇ ਜਾ ਕੇ ਉੱਥੇ ਸਿਹਤ ਮਹਿਕਮੇ ਨੇ, ਕਿਤੇ ਜਾ ਕੇ ਉੱਥੇ ਵੇਟ ਐਂਡ ਮੈਜ਼ਰ ਮਹਿਕਮੇ ਨੇ ਜਾ ਕੇ ਦੇਖਿਆ ਕਿ ਉੱਥੇ ਮਿਲਣ ਵਾਲੇ ਨੂੰ ਕੀ ਮਿਲ ਰਿਹਾ, ਜਾਂ ਜਿਹੜੇ ਉਸ ਬੱਸ ਅੱਡੇ ਦੇ ਇੰਚਾਰਜ ਨੇ ਜਾਂ ਡੀਐਮ ਨੇ, ਡਿਪੂ ਦੇ ਮਾ ਹੈ, ਉਹਨਾਂ ਨੇ ਜਾ ਕੇ ਦੇਖਿਆ ਕਿ ਜਿਹੜਾ ਅਸੀਂ ਠੇਕਾ ਦੇ ਰਹੇ ਹਾਂ ਤੇ ਇਹਦੇ ਵਿੱਚ ਅਸੀਂ ਕੁਆਂਟੀਟੀ ਕੀ ਲਿਖੀ ਹੈ? ਇੱਕ ਵਾਕਿਆ ਸੀਰੀਅਸ ਮਸਲਾ, ਜਦੋਂ ਅਸੀਂ ਇੱਥੋਂ ਸ਼ੁਰੂ ਕਰਾਂਗੇ, ਸਾਨੂੰ ਪੁਨਰ ਤੌਰ ਦੇ ਉੱਤੇ ਦੁਬਾਰਾ ਤੋਂ ਆਪਦੇ ਮਸਲੇ ਜਿਹੜੇ ਨੇ ਇਸੇ ਤਰ੍ਹਾਂ ਪਾਰਲੀਮੈਂਟ ਦੇ ਚੁੱਕਣੇ ਪੈਣੇ ਆ ਤੇ ਚੁੱਕੇ ਜਾਣੇ ਚਾਹੀਦੇ ਆ। ਤੇ ਮੈਂ ਰਵੀ ਕਿਸ਼ਨ ਨੂੰ ਬਹੁਤ ਇਸ ਗੱਲ ਦੀ ਵਧਾਈ ਦਿੰਦਾ ਕਿ ਉਹਨੇ ਜਿਹੜਾ ਮੁੱਦਾ ਚੁੱਕਿਆ, ਇਹ ਆਮ ਲੋਕਾਂ ਨਾਲ ਮੁੱਦਾ ਚੁੱਕਿਆ। ਤਮਾਸ਼ਾ ਉਹਦਾ ਅਸੀਂ ਜ਼ਰੂਰ ਬਣਾਇਆ, ਪਰ ਨਹੀਂ, ਤਮਾਸ਼ਾ ਸਾਡਾ ਬਣ ਰਿਹਾ ਸੀ, ਉਹਨੇ ਸਾਡਾ ਤਮਾਸ਼ਾ ਬਣਨ ਤੋਂ ਰੋਕਿਆ। ਮੇਰੀ ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਲੱਗੀ, ਪਲੀਜ਼ ਕਮੈਂਟ ਜ਼ਰੂਰ ਕਰਨਾ। ਅਜਿਹੇ ਮਸਲੇ ਲੈ ਕੇ ਮੈਂ ਸਵਰਨ ਸਿੰਘ ਦਾਨੇਵਾਲੀਆ ਸਮੇਂ-ਸਮੇਂ ਦੇ ਉੱਤੇ Radio Punjab Today ਦੇ ਫੇਸਬੁੱਕ ਪੇਜ, YouTube channel ਦੇ ਉੱਤੇ ਹਾਜ਼ਰ ਹੁੰਦਾ ਰਹਾਂਗਾ।